ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV. ਮੈਂ ਪਰਮਵੀਰ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪ੍ਰੋਗਰਾਮ ਹੈ ਪ੍ਰਾਈਮ ਪ੍ਰਵਾਸ ਗੱਲ ਤੇ ਹੱਲ। ਪ੍ਰਵਾਸ ਦੇ ਨਾਲ ਸੰਬੰਧਿਤ ਪ੍ਰੋਗਰਾਮ ਹੋਵੇ ਤੇ ਅੱਜਕੱਲ ਵੈਸੇ ਹੀ ਹਰ ਇੱਕ ਬੰਦਾ ਅੱਖਾਂ ਝਮਕਣੀਆਂ ਵੀ ਛੱਡ ਜਾਂਦਾ, ਇੱਥੋਂ ਤੱਕ ਕਿ ਕਈ ਕਈ ਸਕਿੰਟ ਲਗਾਤਾਰ ਸਾਹ ਵੀ ਨਹੀਂ ਲਏ ਜਾਂਦੇ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਸਾਰੀ ਦੁਨੀਆ ਦੇ ਵਿੱਚ ਪ੍ਰਵਾਸ ਦੇ ਸੰਬੰਧ ਵਿੱਚ ਬਣੇ ਹੋਏ ਆ, ਉਹ ਕਿਸੇ ਤੋਂ ਗੁੱਝੇ ਨਹੀਂ। ਅਮਰੀਕਾ ਤੋਂ ਇੱਕ ਜਹਾਜ਼ ਜਦੋਂ ਦਾ Punjab ਦੇ ਵਿੱਚ ਆ ਕੇ ਲੱਗਿਆ ਤੇ ਉਹਦੇ ਵਿੱਚੋਂ 30 ਪੰਜਾਬੀ ਡਿਪੋਰਟ ਹੋ ਕੇ ਨਿਕਲੇ। canada ਨੇ ਜਿਸ ਤਰੀਕੇ ਲਗਾਤਾਰ ਹਰ 10-12 ਦਿਨ ਬਾਅਦ ਕੋਈ ਨਾ ਕੋਈ ਨਿਯਮ ਸਖਤ ਕਰ ਦਿੰਦੇ ਆ, england ਵਾਲਿਆਂ ਨੇ ਡਿਪੋਰਟ ਕਰਨ ਦੀ ਪ੍ਰਕਿਰਿਆ ਜਿਹੜੀ ਕਦੇ ਮੱਠੀ ਪਾਈ ਨਹੀਂ ਸੀ, ਹੁਣ ਹੋਰ ਤੇਜ਼ ਕਰ ਦਿੱਤੀ ਹੈ। ਉਹਦੇ ਤੋਂ ਬਾਅਦ ਹਰ ਇੱਕ ਪੰਜਾਬੀ ਦੇ ਮਨ ਦੇ ਉੱਤੇ ਇਹ ਕਿਤੇ ਨਾ ਕਿਤੇ ਸੰਕਟ ਜਿਹਾ ਬਣਿਆ ਹੋਇਆ ਕਿ ਭਾਈ ਹੋਰ ਪਤਾ ਨਹੀਂ ਇਦਾਂ ਦੀਆਂ ਕਿੰਨੀਆਂ ਖਬਰਾਂ ਆਉਣੀਆਂ। ਪ੍ਰਾਈਮ ਪ੍ਰਵਾਸ ਪ੍ਰੋਗਰਾਮ ਦੇ ਵਿੱਚ ਨਵਜੋਤ ਸਿੰਘ ਕੈਲੇ ਸਾਹਿਬ ਹਮੇਸ਼ਾ ਮੈਲਬਨ australia ਦੀ ਧਰਤੀ ਤੋਂ ਜੁੜਦੇ ਨੇ। ਅੱਜ ਕੱਲ੍ਹ ਉਹ ਕੁਝ ਇੱਕ ਸੀਮਤ ਦਿਨਾਂ ਦੇ ਲਈ Punjab ਦੇ ਵਿੱਚ ਆਏ ਹੋਏ ਨੇ ਤੇ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ ਤੇ ਫਿਰ ਸਾਰੀ ਚਰਚਾ ਅੱਗੇ ਤੋਰਦੇ ਹਾਂ। ਨਵਜੋਤ ਭਾਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਤੇ ਪ੍ਰਾਈਮ ਏਸ਼ੀਆ ਦੇਖਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਆਦਰ ਸਤਿਕਾਰ।
ਨਵਜੋਤ ਭਾਜੀ, ਪਿਛਲੇ ਸਮੇਂ ਦੇ ਵਿੱਚ ਕੁਝ ਪ੍ਰੋਗਰਾਮ ਪਹਿਲਾਂ ਤੁਸੀਂ ਕੁਝ ਇੱਕ ਕਾਲਜਾਂ ਦਾ ਜ਼ਿਕਰ ਕੀਤਾ ਸੀ, ਹਜ਼ਾਰਾਂ ਵਿਦਿਆਰਥੀਆਂ ਦਾ ਜ਼ਿਕਰ ਕੀਤਾ ਸੀ ਜਿਨ੍ਹਾਂ ਦੇ ਕੁਆਲੀਫਿਕੇਸ਼ਨ ਦਾ ਸੰਕਟ ਖੜਾ ਹੋ ਗਿਆ ਸੀ, ਇਨਕੁਆਰੀਆਂ ਤੱਕ ਹੋਣ ਲੱਗ ਪਈਆਂ ਸੀ, ਈਮੇਲਸ ਚਲੇ ਗਈਆਂ ਸੀ। ਬਾਕੀ ਸਾਰੇ ਮੁਲਕਾਂ ਵਾਲੇ ਤਾਂ ਕੁੰਡਾ ਲਾਈ ਜਾਂਦੇ ਆ, ਦਰਵਾਜ਼ੇ ਭੇੜੀ ਜਾਂਦੇ ਆ, ਸਾਨੂੰ ਖਬਰਾਂ ਇਦਾਂ ਦੀਆਂ ਆਉਂਦੀਆਂ, ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ, ਡਰਾਉਣ ਵਾਲੀਆਂ ਖਬਰਾਂ ਨੇ। ਹੁਣ australia ਦੇ ਵਿੱਚ ਉਹ ਜਿਹੜੇ ਹਜ਼ਾਰਾਂ ਵਿਦਿਆਰਥੀ ਸੀ ਜਿਨ੍ਹਾਂ ਦੀ ਗਿਣਤੀ ਮੇਰੇ ਖਿਆਲ 15,000 ਤੋਂ ਵੀ ਉੱਪਰ ਹੋਣੀ ਹੈ, ਜਿਨ੍ਹਾਂ ਨੂੰ ਈਮੇਲਸ ਪਿਛਲੇ ਸਮੇਂ ਦੇ ਵਿੱਚ ਗਈਆਂ ਸੀ, ਉਹਨਾਂ ਦਾ ਕੋਈ ਅਪਡੇਟ, ਉਹਨਾਂ ਦਾ ਕੀ ਬਣਿਆ, ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤੇ ਜਾਂ ਸਰਕਾਰ ਚੁੱਪ ਕਰ ਗਈ, ਜਾਂ ਇੱਥੋਂ ਦੇ ਮੀਡੀਆ ਦੇ ਵਿੱਚ ਕੋਈ ਚਰਚਾ ਜਾਂ ਸਥਾਨਕ ਲੋਕਾਂ ਦੇ ਵਿੱਚ ਕੋਈ ਚਰਚਾ, ਤੇ ਕਾਲਜ ਜਿਹੜੇ ਨੇ ਉਹਨਾਂ ਦੀ ਸਥਿਤੀ ਕੀ ਹੈ? ਕਿਤੇ ਸੰਕਟ ਦੇ ਵਿੱਚ ਤਾਂ ਨਹੀਂ? ਕਿਉਂਕਿ ਜੇ ਵਿਦਿਆਰਥੀ ਕੋਈ ਗਲਤੀ ਕਰਦਾ ਤੇ ਨਾਲ ਕਾਲਜ ਵੀ ਕਿਤੇ ਨਾ ਕਿਤੇ ਸਿੱਧਾ ਸਿੱਧਾ ਹਿੱਸੇਦਾਰ ਹੋਈ ਜਾਂਦਾ।
ਦੇਖੋ ਬਾਠ ਸਾਹਿਬ, 12 ਤਰੀਕ ਦੀ ਰਾਤ ਨੂੰ ABC ਨਾ, ਇੱਥੇ ਦਾ ਆਸਟ੍ਰੇਲੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ, ਬਹੁਤ ਵੱਡਾ ਮੀਡੀਆ ਅਦਾਰਾ ਤੇ ਕੁਛ ਹੱਦ ਤੱਕ ਉਹਦੇ ਤੇ ਵਿਸ਼ਵਾਸ ਵੀ ਕੀਤਾ ਜਾਂਦਾ, ਜਿੰਨੇ ਬਾਕੀ ਸਾਰੇ ਮੀਡੀਆ ਅਦਾਰਿਆਂ ਨੇ ਉਹਨਾਂ ਨਾਲੋਂ ਕਾਫੀ ਹੱਦ ਤੱਕ ਜਿਹੜੀਆਂ ਉੱਥੇ ਖਬਰਾਂ ਚੱਲਦੀਆਂ ਨੇ ਉਹ ਜੈਨੂਅਨ ਚੱਲਦੀਆਂ ਨੇ।
ਜੀ।
ਉੱਥੇ ਰਾਤ ਨੂੰ 7:30 ਵਜੇ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਡਿਨਰ ਟਾਈਮ, ਉਹਨੂੰ ABC 7:30 ਕਹਿੰਦੇ ਆ।
ਹੂੰ
ਉਹਦੇ ਵਿੱਚ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਨਾਲ ਦੋ ਤਿੰਨ ਟੌਪਿਕ ਨੇ ਜਿਹੜੇ ਉਹ ਡਿਸਕਸ ਕੀਤੇ ਜਾਂਦੇ। ਡੈਲ ਫਰਗੂਸਨ ਇੱਥੋਂ ਦੇ ਵੱਡੇ ਪੱਤਰਕਾਰ ਨੇ, ਉਹਨਾਂ ਨੇ 10 ਮਿੰਟ ਆਹ ਜਿਹੜੇ ਸਟੂਡੈਂਟਸ ਕੁਆਲੀਫਿਕੇਸ਼ਨ ਕੈਂਸਲ ਹੋਈਆਂ ਨੇ, ਉਹਨਾਂ ਦੀ ਇਨਵੈਸਟੀਗੇਟਿਵ ਰਿਪੋਰਟ ਆ ਜਿਹੜੀ ਉਹ ਪੇਸ਼ ਕੀਤੀ। ਪਿਛਲੇ 4 ਮਹੀਨਿਆਂ ਦੇ ਵਿੱਚ 18,000 ਸਟੂਡੈਂਟਸ ਦੀਆਂ ਕੁਆਲੀਫਿਕੇਸ਼ਨਸ ਕੈਂਸਲ ਹੋਈਆਂ।
ਜੀ
ਇਹ ਡੋਮੈਸਟਿਕ ਕੁਆਲੀਫਿਕੇਸ਼ਨਸ ਵੀ ਸੀ ਤੇ ਇੰਟਰਨੈਸ਼ਨਲ ਵੀ ਸੀ। ਤੇ ਜਿਹੜਾ ਜਦੋਂ 7:30 ਦੇ ਉੱਪਰ ਕੋਈ ਮੁੱਦਾ ਵਿਚਾਰਿਆ ਜਾਂਦਾ ਨਾ, ABC 7:30 ਤੇ ਬਹੁਤ ਵੱਡਾ ਮੁੱਦਾ ਸਮਝਿਆ ਜਾਂਦਾ। ਉਹ ਕਹਿੰਦੇ ਜਿਹੜੀ australia ਦੀ ਐਜੂਕੇਸ਼ਨ ਆ, ਉਹਨੂੰ ਇੱਕ ਸੱਟ ਵੱਜੀ ਹੈ।
ਜੀ
4000 ਟੋਟਲ ਪ੍ਰਾਈਵੇਟ ਕਾਲਜਸ ਡੋਮੈਸਟਿਕ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਉਹ ਪੜ੍ਹਾਈ ਕਰਾਉਂਦੇ ਆ। ਉਹਦੇ ਵਿੱਚੋਂ ਕਹਿੰਦੇ ਸਾਡੇ ਮੁਤਾਬਕ, ਸਾਡੀ ਇਨਵੈਸਟੀਗੇਸ਼ਨ ਦੇ ਮੁਤਾਬਕ, ABC 730 ਜਿਹੜੇ ਉਹਨਾਂ ਦੇ ਜਰਨਲਿਸਟ ਨੇ, 1/3 ਹਿੱਸਾ ਸ਼ੌਂਕੀ ਨੇ।
ਜੀ,
ਵਰਡ ਉਹਨਾਂ ਨੇ ਸ਼ੌਂਕੀ ਯੂਜ਼ ਕੀਤਾ, ਮਤਲਬ ਕਿ ਜਾਲੀ। ਤੇ ਪਿਛਲੇ
ਜਾਣੀ 1300 ਦੇ ਕਰੀਬ ਕਾਲਜ
ਉਹਨਾਂ ਦੇ ਹਿਸਾਬ ਨਾਲ ਤੇ ਹਾਂਜੀ, 138 ਕਾਲਜ ਤਾਂ ਇਦਾਂ ਦੇ ਨੇ WhatsApp ਜਿਨ੍ਹਾਂ ਤੇ ਆਲਰੇਡੀ ਫਰਾਡ, ਕੁਆਲੀਫਿਕੇਸ਼ਨਸ ਫੈਬਰੀਕੇਸ਼ਨ ਕਰਨ ਦੇ ਤੇ ਇੰਟਰਨੈਸ਼ਨਲ ਕ੍ਰਿਮੀਨਲ ਨੈਟਵਰਕ ਚਲਾਉਣ ਦੇ ਇਲਜ਼ਾਮ ਲੱਗੇ ਹੋਏ ਨੇ।
ਤੱਕ, 13 ਤੇ 39।
ਉਹਨਾਂ ਦੇ ਵਿੱਚ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਉਹਦੇ ਵਿੱਚ ਕਹਿੰਦੇ EMPLOYMENT agents ਵੀ ਇਨਵੋਲਵਡ ਆ, ਇਮੀਗ੍ਰੇਸ਼ਨ ਏਜੰਟ ਵੀ ਇਨਵੋਲਵਡ ਆ।
ਜੀ
ਜਿਹੜੀਆਂ ਉਹ ਕੁਆਲੀਫਿਕੇਸ਼ਨਸ ਕੈਂਸਲ ਹੋਈਆਂ ਨੇ, ਉਹ child care, aged care, community services ਤੇ ਬਿਲਡਿੰਗ ਐਂਡ ਕੰਸਟਰਕਸ਼ਨ ਦੀਆਂ। ਠੀਕ ਆ। ਫਿਰ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ। ਕੋਈ ਸੱਜਣ ਸੀਗੇ, ਕਿਸੇ ਦੇਸ਼ ਤੋਂ, ਏਸ਼ੀਅਨ ਮੁਲਕ ਤੋਂ ਇੱਥੇ ਮੂਵ ਹੋਏ। ਉਹਨਾਂ ਕੋਲ ਬਹੁਤ ਲੰਬਾ ਤਜਰਬਾ ਸੀ ਟ੍ਰੇਨਿੰਗ ਐਂਡ ਅਸੈਸਮੈਂਟ the, training ਦੇਣ ਦਾ। ਉਹਨਾਂ ਨੇ ਕਿਸੇ ਕਾਲਜ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਮੇਰੇ ਕੋਲ ਇੰਨਾ ਲੰਬਾ ਤਜਰਬਾ, ਤੁਸੀਂ ਜਿਹੜੀਆਂ ਅਸਾਈਨਮੈਂਟਾਂ ਲੈਣੀਆਂ ਲੈ ਲਓ, ਮੈਨੂੰ ਰਿਕੋਗਨੀਸ਼ਨ ਆਫ ਪ੍ਰਾਇਰ ਲਰਨਿੰਗ ਲਈ ਇੱਕ ਸਰਟੀਫਿਕੇਟ ਦਿਓ, training and assessment certificate 4, certificate 4 in training and assessment। WhatsApp ਤੇ ਉਹਨਾਂ ਦੀ ਉਹਨਾਂ ਨਾਲ ਗੱਲ ਹੁੰਦੀ ਆ, $2200 ਦੇ ਵਿੱਚ ਗੱਲ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਨੈਗੋਸ਼ੀਏਟ ਕਰਦੇ ਆ, $2000 ਦੇ ਵਿੱਚ ਗੱਲ ਤੈਅ ਹੁੰਦੀ ਆ। ਉਹ ਕਹਿੰਦੇ ਮੇਰੇ ਤੋਂ ਕੁਝ ਨਹੀਂ ਮੰਗਿਆ ਗਿਆ, ਮੇਰਾ ਕੋਈ ਵੀ ਡਾਕੂਮੈਂਟ ਉਸ ਤੋਂ ਬਾਅਦ ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗ ਨਹੀਂ ਮੰਗਿਆ ਗਿਆ।
ਜੀ,
ਮੈਂ ਕੁਆਲੀਫਿਕੇਸ਼ਨ ਲੈਣੀ ਸੀ certificate 4 in training and assessment, ਜਿਹੜਾ ਮੈਨੂੰ ਡਿਪਲੋਮਾ ਆਇਆ ਉਹ ਕਮਿਊਨਿਟੀ ਸਰਵਿਸਿਜ਼ ਦਾ ਮੇਰੀ ਈਮੇਲ ਦੇ ਵਿੱਚ ਪਹੁੰਚ ਗਿਆ, ਜਿਹੜਾ ਮੈਂ ਕਦੇ ਕੀਤਾ ਹੀ ਨਹੀਂ, ਮੇਰਾ ਕੋਈ ਤਜਰਬਾ ਵੀ ਉਹਦੇ ਵਿੱਚ ਨਹੀਂ।
ਇਹ ABC ਰਿਪੋਰਟ ਦਾ ਹਿੱਸਾ, ABC TV ਦੀ ਰਿਪੋਰਟ ਦਾ?
ਫਿਰ ABC report ਦਾ ਹਿੱਸਾ ਜੀ ਇਹ, ABC report ਦਾ ਹਿੱਸਾ, ਤੇ ਉਹ ਉਹਨਾਂ ਦੀ ਵੀਡੀਓ ਵੀ ਬਣੀ ਹੋਈ ਆ ਉਸ ਇਨਸਾਨ ਦੀ ਜਿਹੜੇ ਉਹ ਗੱਲ ਕਰ ਰਹੇ ਆ।
ਕੀ ਬਾਤ
ਫਿਰ ਕਹਿੰਦੇ ਮੈਂ ਉਹਨਾਂ ਨੂੰ ਵੈਸੇ ਹੀ ਅੱਗੇ ਤਾਂ ਗੱਲ ਤੋਰਨ ਲਈ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਜਾਲੀ ਨੇ, ਠੀਕ ਆ, ਫਿਰ ਕਹਿੰਦਾ ਮੈਂ ਉਹਨਾਂ ਨੂੰ ਗੱਲ ਕਰਨ ਕੀਤੀ, ਕੋਈ ਹੋਰ ਕੁਆਲੀਫਿਕੇਸ਼ਨ ਤੁਸੀਂ ਮੈਨੂੰ ਦਵਾ ਸਕਦੇ ਹੋ? ਉਹ ਕਹਿੰਦੇ ਕਿਹੜੀ ਚਾਹੀਦੀ ਹੈ? ਉਹ ਕਹਿੰਦੇ ਮੈਨੂੰ PhD ਚਾਹੀਦੀ।
ਜੀ
ਉਹਨਾਂ ਨੇ ਉਹਦੀ ਵੀ ਯੈਸ ਕਰਤੀ, ਯੈਸ ਜਾਂ ਨੋ, ਹੁਣ ਮੈਨੂੰ ਯਾਦ ਨਹੀਂ ਕੀ ਗੱਲ ਹੋਈ। ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਵੀ ਜਿਹੜੀ ਤੁਹਾਡੀ ਰਿਪੋਰਟ ਆ ਉਹ ਅਥਾਰਟੀਜ਼ ਨੂੰ ਮੈਂ ਆਲਰੇਡੀ ਕਰ ਚੁੱਕਿਆ। ਮੁੜ ਕੇ ਉਹ ਨੰਬਰ ਚੇਂਜ ਕਰਕੇ ਉਹਨਾਂ ਨੂੰ ਬਲੌਕ ਕਰਕੇ ਕਹਿੰਦੇ ਜਾਂ ਕਨਵਰਸੇਸ਼ਨ ਜਿਹੜੀ ਉਹ ਬੰਦ ਹੋ ਗਈ। ਹੁਣ ਇਹ ਕਿੱਥੇ ਹੋ ਰਿਹਾ ਜੀ? ਇਹ australia ਦੇ ਵਿੱਚ ਹੋ ਰਿਹਾ।
ਜਿਹਦੀ ਐਜੂਕੇਸ਼ਨ ਆ ਜਿਹੜੀ ਉਹਨੂੰ ਇੱਕ ਬਹੁਤ ਵੱਡੇ ਸਟੈਂਡਰਡ ਦਾ ਮੰਨਿਆ ਜਾਂਦਾ। ਹੁਣ ਨਾਲ ਉਹਨਾਂ ਨੇ ਕਿਹਾ ਵੀ ਇੰਟਰਨੈਸ਼ਨਲ ਕ੍ਰਿਮੀਨਲ ਨੈਟਵਰਕ ਚੱਲਦਾ, ਉਹ ਕਿੱਦਾਂ ਚੱਲਦਾ? ਸਟੂਡੈਂਟਸ ਨੂੰ ਇੱਥੇ ਲੈ ਕੇ ਆਇਆ ਜਾਂਦਾ, ਉਹਨਾਂ ਨੂੰ ਇੱਕ ਇਹੋ ਜਿਹੇ ਕਾਲਜਾਂ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ ਜਾਂਦੀ ਆ, ਜਿਹੜੇ ਐਜੂਕੇਸ਼ਨ ਏਜੰਟ ਨੇ ਉਹਨਾਂ ਨੂੰ ਮੋਟੇ ਕਮਿਸ਼ਨ ਆਉਂਦੇ ਆ, ਸਟੂਡੈਂਟ ਉੱਥੇ ਪੜ੍ਹਨਾ ਨਹੀਂ ਚਾਹੁੰਦੇ, ਮੁੜ ਕੇ ਕਾਲਜ ਨੂੰ ਵੀ ਕੋਈ ਪਰਵਾਹ ਨਹੀਂ ਹੈਗੀ ਵੀ ਉਹ ਸਟੂਡੈਂਟ ਆਵੇ ਜਾਂ ਨਾ ਆਵੇ, ਉਹਨਾਂ ਨੂੰ ਸਿਰਫ ਪੈਸਿਆਂ ਤੱਕ ਮਤਲਬ ਆ। ਯੂਨੀਵਰਸਿਟੀ ਸੈਕਟਰ ਨੂੰ ਕਹਿੰਦੇ ਧੱਕ ਲੱਗ ਰਹੀ ਹੈ, ਜਾਂ ਜਿਹੜੇ 2/3 ਹਿੱਸਾ ਪ੍ਰਾਈਵੇਟ ਕਾਲਜ ਚੰਗੇ ਨੇ ਉਹਨਾਂ ਨੂੰ ਆ ਸ਼ੌਂਕੀ ਪ੍ਰੋਵਾਈਡਰਸ ਕਰਕੇ ਨੁਕਸਾਨ ਹੋ ਰਿਹਾ। ਅਜੇ ਵੀ 66-67% ਕਾਲਜ ਜਿਹੜੇ ਪ੍ਰਾਈਵੇਟ ਨੇ ਉਹ ਚੰਗੇ ਨੇ। ਜਦ ਉੱਥੇ ਚੰਗੇ ਤਰੀਕੇ ਨਾਲ ਪੜ੍ਹਾਈ ਹੁੰਦੀ ਆ, ਸਾਰਾ ਕੁਝ ਹੁੰਦਾ, ਤੇ ਫਿਰ ਜਿਹੜੇ ਖਾਸ ਕਰਕੇ ਸਾਡੀ ਕਮਿਊਨਿਟੀ ਦੇ, ਨਾਰਥ ਇੰਡੀਅਨ ਕਮਿਊਨਿਟੀ ਦੇ ਜਾਂ ਪਾਕਿਸਤਾਨ ਕਮਿਊਨਿਟੀ ਦੇ ਜਾਂ ਬੰਗਲਾਦੇਸ਼ ਤੋਂ ਜਿਹੜੇ ਸਟੂਡੈਂਟ ਆਉਂਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਹਿੱਸਾ ਉਹ ਹੁੰਦਾ, ਉਹ ਸਟੂਡੈਂਟ ਆ ਕੇ ਇੱਥੇ ਪੜ੍ਹਨਾ ਨਹੀਂ ਚਾਹੁੰਦੇ।
ਜੀ।
ਉਹਨਾਂ ਨੂੰ ਇਹ ਹੁੰਦਾ ਵੀ ਸਾਨੂੰ ਸੌਖੀ ਪੜ੍ਹਾਈ ਮਿਲੇ, ਕਾਲਜ ਜਾਣਾ ਨਾ ਪਵੇ, ਫੀਸ ਦੇਵੇ, ਸਾਡਾ ਕੰਮ ਹੋ ਜਾਵੇ। ਇਸ ਚੀਜ਼ਾਂ ਤੋਂ ਬਚਿਆ ਕਰੋ। ਹੁਣ ਅੱਜ ਸਵੇਰੇ ਮੈਨੂੰ ਇੱਕ ਕਿਸੇ ਸਟੂਡੈਂਟ ਦੀ,
ਮੈਂ ਦੋ ਸਵਾਲ ਪਹਿਲਾਂ ਵਿੱਚ ਕਰਨੇ ਆ ਜੀ।
ਹਾਂਜੀ ਪੁੱਛੋ ਜੀ, ਪੁੱਛੋ, ਆਉਣ ਦਿਓ।
ਹਾਂਜੀ, ਪਹਿਲੀ ਗੱਲ ਇਹ ਕਿ ਕੁਆਲੀਫਿਕੇਸ਼ਨਾਂ ਕੈਂਸਲ ਹੋਈਆਂ ਸੀ, 17-18 ਹਜ਼ਾਰ ਵਿਦਿਆਰਥੀ ਤੁਸੀਂ ਜ਼ਿਕਰ ਕੀਤਾ ਸੀ,
18,000 ਸਟੂਡੈਂਟ ਸੀ ਲਗਭਗ।
18,000। ਉਹ ਜੇ ਮੰਨ ਲਓ ਕਿ ਇੱਕ ਊੜਾ ਨਾਂ ਦਾ ਅੰਤਰਰਾਸ਼ਟਰੀ ਵਿਦਿਆਰਥੀ ਆ, ਉਹਦੀ ਕੁਆਲੀਫਿਕੇਸ਼ਨ ਕੈਂਸਲ ਹੋ ਗਈ, ਉਹਦੇ ਭਵਿੱਖ ਤੇ ਕੀ ਅਸਰ ਆ?
ਮੰਨ ਲਓ ਕੁਆਲੀਫਿਕੇਸ਼ਨ ਦੇ ਬੇਸ ਤੇ ਜੀ ਉਹ ਕਿਤੇ ਕੰਮ ਕਰ ਰਿਹਾ, ਲਾਇਸੈਂਸ ਲਿਆ ਹੋਇਆ ਨੇ ਕੋਈ, ਠੀਕ ਆ, ਜਾਂ ਕੋਈ ਚਾਈਲਡ ਕੇਅਰ ਇੰਡਸਟਰੀ 'ਚ ਕੰਮ ਕਰ ਰਿਹਾ, ਕੋਈ ਏਜ ਕੇਅਰ ਇੰਡਸਟਰੀ 'ਚ ਕੰਮ ਕਰ ਰਿਹਾ, ਕੋਈ ਕਮਿਊਨਿਟੀ ਵਰਕਰ, ਕਮਿਊਨਿਟੀ ਸਰਵਿਸ, ਜਾਂ ਮੰਨ ਲਓ ਕਿਸੇ ਬਿਲਡਿੰਗ ਇੰਡਸਟਰੀ ਦੇ ਵਿੱਚ ਬਿਲਡਿੰਗ ਸੁਪਰਵਾਈਜ਼ਰ ਲੱਗਿਆ ਹੋਇਆ, ਜਾਂ ਉਹਨੇ ਉਸ ਕੁਆਲੀਫਿਕੇਸ਼ਨ ਦੇ ਬੇਸ ਤੇ ਸਕਿੱਲ ਅਸੈਸਮੈਂਟ ਲੈ ਕੇ ਉਹਨੂੰ ਇਨਵੀਟੇਸ਼ਨ ਆਇਆ ਹੈ, ਉਹਨੇ ਪਰਮਾਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਲਾਈ ਹੋਈ ਹੈ, ਜਾਂ ਕੋਈ ਵੀ 491482।
ਜੀ ਜੀ
ਜਦੋਂ ਇਮੀਗ੍ਰੇਸ਼ਨ ਨੂੰ ਪਤਾ ਲੱਗ ਗਿਆ ਵੀ ਇਹ ਕੁਆਲੀਫਿਕੇਸ਼ਨ ਸਾਰੀ ਕੈਂਸਲ ਹੋ ਚੁੱਕੀ ਹੈ, ਉਹਦੀ ਵੀਜ਼ਾ ਐਪਲੀਕੇਸ਼ਨ ਰਿਫਿਊਜ਼ ਹੋ ਸਕਦੀ ਹੈ, ਉਹਦੇ ਤੇ 3 ਸਾਲ ਦਾ ਬੈਨ ਲੱਗ ਸਕਦਾ, ਜਿੱਥੇ ਉਹ ਕੰਮ ਕਰ ਰਿਹਾ ਉਹਦਾ ਕੰਮ ਖੁੱਸ ਸਕਦਾ, ਉਹਦਾ ਲਾਇਸੈਂਸ ਕੈਂਸਲ ਹੋ ਸਕਦਾ। ਇਦਾਂ ਦੇ ਪ੍ਰਭਾਵ ਆ ਜਿਹੜੇ ਉਹਦੇ ਤੇ ਪੈ ਸਕਦੇ ਆ।
ਜੀ। ਦੂਸਰਾ ਸਵਾਲ,
ਹਾਂਜੀ,
ABC ਵਰਗੇ ਅਦਾਰੇ ਨੇ ਇੱਕ ਜਿਹੜਾ ਬਿਲਕੁਲ ਉਹਨਾਂ ਦਾ ਪ੍ਰਾਈਮ ਟਾਈਮ ਆ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕਰ ਦਿੱਤਾ ਇਸ ਸਾਰੀ ਸਟੋਰੀ ਦਾ, ਤੇ ਕਿਉਂਕਿ Punjab ਤੋਂ ਬਹੁਤ ਸਾਰੇ ਵਿਦਿਆਰਥੀ australia ਜਾਂਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਤੌਰ ਦੇ ਉੱਤੇ ਪੜ੍ਹਨ, ਤਾਂ ਜ਼ਾਹਿਰ ਹੈ ਕਿ ਸਾਡੀ ਰੁਚੀ ਹੋਊਗੀ ਇਸ ਗੱਲ ਦੇ ਵਿੱਚ। ਮੇਰੇ ਪੁੱਛਣ ਦਾ ਭਾਵ ਹੈ ਕਿ ਕੀ ਜਦੋਂ ਇਸ ਇੰਪੋਰਟੈਂਟ ਟਾਈਮ ਦੇ ਉੱਤੇ ਸਟੋਰੀ ਚੱਲ ਜਾਂਦੀ ਹੈ, ਤੀਸਰਾ ਹਿੱਸਾ ਪ੍ਰਾਈਵੇਟ ਕਾਲਜਾਂ ਦੇ ਉੱਤੇ ਅਗਲੇ ਸਵਾਲ ਖੜਾ ਕਰ ਦਿੰਦੇ ਆ, ਵੀਡੀਓਜ਼ ਵਗੈਰਾ ਵੀ ਵਿੱਚ ਚਲਾ ਦਿੰਦੇ ਆ ਕਿ ਭਾਈ ਰੁਪਈਏ ਦੇ ਕੇ ਵੀ ਇਦਾਂ ਮਿਲ ਜਾਂਦੀ ਈਮੇਲ ਦੇ ਵਿੱਚ ਡਿਪਲੋਮੇ ਡਿਗਰੀਆਂ, ਕੀ ਇਸ ਤਰ੍ਹਾਂ ਦੇ ਮੁੱਦੇ ਦੇ ਉੱਭਰਨ ਤੋਂ ਬਾਅਦ ਸਰਕਾਰ ਐਕਸ਼ਨ ਮੋਡ ਦੇ ਵਿੱਚ ਆਉਂਦੀ ਹੈ ਜਾਂ ਹਊ ਪਰੇ ਹੋ ਜਾਂਦੀ ਹੈ ਗੱਲ?
ਬਾਠ ਸਾਹਿਬ, ਇੱਥੇ ਮੈਂ ਆ ਰਿਹਾ ਸੀ, ਤੁਸੀਂ ਬਹੁਤ ਸੋਹਣਾ ਸਵਾਲ ਕੀਤਾ। ਪਿਛਲੇ 5-7 ਮਹੀਨਿਆਂ ਤੋਂ ਸਰਕਾਰ ਆਲਰੇਡੀ ਕੰਪਲਾਈਂਸ ਸੈਕਟਰ ਬਹੁਤ ਐਕਟਿਵ ਹੋਇਆ ਹੋਇਆ। ਜਿਹੜੇ ਸਟੂਡੈਂਟਸ ਦੇ ਵੀਜ਼ੇ ਕੈਂਸਲ ਹੋ ਰਹੇ ਆ, COE maintain ਨਹੀਂ ਹੋ ਰਹੀ, ਸਰਕਾਰ ਐਕਸ਼ਨ ਚਾਹੁੰਦੀ ਹੈ। ਤੇ ਜਦੋਂ ਹੋਣਾ 12 ਫਰਵਰੀ ਦੀ ਰਾਤ ਨੂੰ ਇਹ ਪ੍ਰੋਗਰਾਮ ਚੱਲ ਗਿਆ, ਜਿਹੜੀ ਐਸਕਿਊ ਬਾਡੀ ਹੈ ਜਿਹੜੀ ਇਹ ਪ੍ਰੋਵਾਈਡਰਸ ਨੂੰ ਰੈਗੂਲੇਟ ਕਰਦੀ ਆ, ਉਹਨਾਂ ਨੇ ਹੋਰ ਸਖਤ ਹੋ ਜਾਣਾ। ਉੱਥੇ ਹੀ ਮੈਂ ਆਉਣ ਲੱਗਿਆ ਸੀ। ਅੱਜ ਸਵੇਰੇ ਹੀ ਮੈਨੂੰ ਕਿਸੇ ਸਟੂਡੈਂਟ ਦਾ ਕੰਟੈਕਟ ਕੀਤਾ, ਮੈਨੂੰ ਮੈਸੇਜ ਆਇਆ, ਉਹ ਡਿਪਲੋਮਾ ਆਫ ਨਰਸਿੰਗ ਕਰ ਰਿਹਾ।
ਜੀ
ਉਹਨੂੰ ਉਹਨਾਂ ਦੇ ਕਾਲਜ ਵਾਲਿਆਂ ਨੇ ਕਿਹਾ, ਉਹ ਚੰਗੇ ਪ੍ਰਾਈਵੇਟ ਕਾਲਜ ਹੀ ਹੈ, ਪਰ ਉਹ ਕਾਲਜ ਚੰਗਾ, ਠੀਕ ਹੈ, ਉੱਥੇ ਪੜ੍ਹਾਈ ਪ੍ਰੋਪਰ ਹੁੰਦੀ ਹੈ। ਉਹਨੂੰ ਸੱਦ ਕੇ ਕਿਹਾ ਵੀ ਆਹ ਜਿਹੜੀ ਤੂੰ ਅਸਾਈਨਮੈਂਟ ਕੀਤੀ ਆ, ਉਹ ਟੀਚਰ ਨੇ ਕਿਹਾ ਵੀ ਇਹਦੇ ਆ ਕੇ ਐਕਸਪਲੇਨੇਸ਼ਨ ਦੇ ਵੀ ਸਾਨੂੰ ਇਹ ਲੱਗਦਾ ਗਲਤ ਢੰਗ ਨਾਲ ਅਸਾਈਨਮੈਂਟ ਬਣਾਈ ਗਈ ਹੈ।
ਹੂੰ
ਤੇ ਉਸ ਨੂੰ ਜਦੋਂ ਉਹਨੇ ਜਾ ਕੇ ਆਪਣੀ ਐਕਸਪਲੇਨੇਸ਼ਨ ਦਿੱਤੀ, ਉਹਦੇ ਅਗੇਂਸਟ ਐਵੀਡੈਂਸ ਪਾਇਆ ਗਿਆ ਵੀ ਉਹਨੇ ਜਾਂ ਤਾਂ ਅਸਾਈਨਮੈਂਟ ਨਕਲ ਮਾਰ ਕੇ ਬਣਾਈ ਹੈ ਜਾਂ ਕਿਸੇ ਤੋਂ ਬਣਵਾਈ ਹੈ, ਗੋਡ ਨੋਜ਼, ਇਹ ਉਹਨੂੰ ਪਤਾ ਹੈ।
ਜੀ
ਹਜੇ ਤੱਕ ਸਾਡੇ ਕੋਲ ਤਾਂ ਮੰਨਿਆ ਨਹੀਂ ਉਹ, ਨਾ ਆਪਣੇ ਘਰਦਿਆਂ ਕੋਲੇ ਮੰਨਿਆ ਮੈਂ ਕੋਈ ਗਲਤ ਕੰਮ ਕੀਤਾ, ਪਰ ਐਵੀਡੈਂਸ ਉਹਨਾਂ ਨੂੰ ਦਿਖਾਤਾ ਵੀ ਆਹ ਐਵੀਡੈਂਸ ਆ, ਤੇ ਉਹ ਮੰਨ ਵੀ ਗਿਆ। ਹੁਣ ਉਹਨੂੰ ਕਹਿਤਾ ਵੀ 20 ਦਿਨ ਦੇ ਵਿੱਚ ਵਿੱਚ ਜੇ ਕੋਈ ਤੇਰੇ ਕੋਲ ਨਵਾਂ ਐਵੀਡੈਂਸ ਹੈਗਾ ਜਿਹਦੇ ਨਾਲ ਅਦਰਵਾਈਜ਼ ਤੂੰ ਪ੍ਰੂਵ ਕਰ ਸਕੇ ਵੀ ਤੂੰ ਇਨੋਸੈਂਟ ਆ, ਸਾਨੂੰ ਦੇ ਦੇ, ਨਹੀਂ ਤੇਰੀ ਜਿਹੜੀ ਕਨਫਰਮੇਸ਼ਨ ਆਫ ਐਨਰੋਲਮੈਂਟ ਆ ਉਹ ਕੈਂਸਲ ਕਰਕੇ ਅਸੀਂ ਪ੍ਰਿਜ਼ਮਸ ਦੇ ਵਿੱਚ ਅਪਡੇਟ ਕਰ ਦੇਣੀ, ਜਿਹੜਾ ਕਿ ਇਮੀਗ੍ਰੇਸ਼ਨ ਕੋਲੇ ਵੀ ਉਹਦੀ ਖਬਰ ਜਾਊਗੀ। ਇਹਦਾ ਮਤਲਬ ਹੁਣ ਕਾਲਜ ਵਾਲੇ ਦੇਖੋ ਜੀ, ਕਾਲਜ ਵਾਲੇ ਤਾਂ ਜਦੋਂ ਵਿੱਚ ਵਿਚਾਲੇ ਕੋਈ ਸਟੂਡੈਂਟ ਛੱਡ ਕੇ ਜਾਂਦਾ, ਕਾਲਜ ਵਾਲਿਆਂ ਨੂੰ ਤਾਂ ਉਹਦੀ ਫੀਸ ਖੁੱਸਦੀ ਆ, ਇੱਕ ਸੀਟ ਖਰਾਬ ਹੁੰਦੀ ਆ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਨੁਕਸਾਨ ਆ।
ਜੀ
ਪਰ ਇਹਦਾ ਮਤਲਬ ਜਿਹੜੀ ਬਾਡੀ ਆ, ਜਿਹੜਾ ਉਹਨੂੰ ਕੰਮ ਕਰਨਾ ਚਾਹੀਦਾ, ਉਹ ਪਹਿਲਾਂ ਨਾਲੋਂ ਵਧੀਆ ਤਰੀਕੇ ਦੇ ਨਾਲ ਰੈਗੂਲੇਸ਼ਨ ਜਿਹੜੀਆਂ ਨੇ, ਰੈਗੂਲੇਟਰ ਆ ਜਿਹੜਾ ਉਹ ਕੰਮ ਕਰ ਰਿਹਾ, ਤੇ ਕਾਲਜਾਂ ਤੇ ਡੰਡਾ ਸਖਤ ਹੋਇਆ ਹੋਇਆ, ਪਿੱਛੋਂ ਸਖਤੀ ਹੋਈ ਹੋਈ ਆ। ਜਿਹੜਾ ਕੋਈ ਵੀ ਤੁਸੀਂ ਮੰਨ ਲਓ ਕੋਈ ਕੁਆਲੀਫਿਕੇਸ਼ਨ ਟੀਚਿੰਗ ਦੀ ਕਰਦੇ ਹੋ ਜਾਂ ਕੁਆਲੀਫਿਕੇਸ਼ਨ ਨਰਸਿੰਗ ਦੀ ਕਰਦੇ ਹੋ, ਜਿਹੜੀ ਵੀ ਬਿਲਡਿੰਗ ਐਂਡ ਕੰਸਟਰਕਸ਼ਨ ਦੀ ਕਰਦੇ ਹੋ, ਜਿਹੜੀਆਂ ਉਹਨਾਂ ਦੀਆਂ ਅਲੱਗ-ਅਲੱਗ ਬਾਡੀਜ਼ ਨੇ ਉਹਨਾਂ ਤੇ ਵੀ ਸਖਤਾਈ ਆ। ਜਿਹੜੇ ਆਡਿਟ ਨੇ ਉਹ ਵੱਧ ਰੈਗੂਲਰ ਹੋਣ ਲੱਗ ਗਏ। ਕੰਪਲਾਇੰਸ ਸੈਕਟਰ ਦੇ ਵਿੱਚ ਮੋਟੀ ਇਨਵੈਸਟਮੈਂਟ ਕਰਕੇ ਨਵੇਂ EMPLOYEES immigration ਨੇ ਭਰਤੀ ਕੀਤੇ ਆ। ਫੇਰ ਬਾਠ ਸਾਹਿਬ, ਇੱਥੇ ਕਈ ਸੱਜਣ ਮੈਸੇਜ ਵੀ ਕਰ ਦਿੰਦੇ ਆ। ਪਿਛਲੇ ਪ੍ਰੋਗਰਾਮ ਤੋਂ ਬਾਅਦ ਮੈਨੂੰ ਇੱਕ ਦੋ ਸੱਜਣਾਂ ਦੇ ਮੈਸੇਜ ਆਏ, ਕਹਿੰਦਾ ਤੁਸੀਂ ਵੱਧ ਡਰਾਉਂਦੇ ਹੋ।
ਜੀ ਜੀ
ਜੇ ਮੈਂ ਫੇਰ ਕਹਿ ਰਿਹਾ, ਜਿਹੜੇ ਸਟੂਡੈਂਟਸ ਨੇ ਕਦੇ ਕੋਈ ਗਲਤ ਕੰਮ ਨਹੀਂ ਕੀਤਾ, ਯੂਨੀਵਰਸਿਟੀ ਜਾਂਦੇ ਨੇ, ਪੜ੍ਹਾਈ ਚੰਗੇ ਤਰੀਕੇ ਨਾਲ ਕਰ ਰਹੇ ਆ, ਕੰਮ ਜਿੰਨਾ ਉਹਨਾਂ ਨੂੰ ਅਧਿਕਾਰ ਹੈਗਾ ਕੰਮ ਕਰਨ ਦਾ australia ਦੇ ਵਿੱਚ ਉਹ ਕੰਮ ਕਰ ਰਹੇ ਆ, ਉਹਨਾਂ ਨੂੰ ਕੋਈ ਡਰਨ ਦਾ ਡਰ ਨਹੀਂ ਹੈਗਾ।
ਹੂੰ
ਉਹਨਾਂ ਲਈ ਸਭ ਕੁਝ ਸੇਫ ਆ, ਸਾਰਾ ਕੁਝ ਸਹੀ ਚੱਲ ਰਿਹਾ। ਜਿਹੜੇ ਸਿਸਟਮ ਦੇ ਵਿੱਚ ਆ ਕੇ ਉਂਗਲੀ ਟੇਢੀ ਕਰਨ ਦੀ ਕੋਸ਼ਿਸ਼ ਕਰਦੇ ਆ, ਇਹਨੂੰ ਅਬਿਊਜ਼ ਕਰਨ ਦੀ ਕੋਸ਼ਿਸ਼ ਕਰਦੇ ਆ, ਦੋਨੇ ਪਾਰਟੀਆਂ, ਜਿਨ੍ਹਾਂ ਦੀ ਸਰਕਾਰ ਆ ਤੇ ਜਿਹੜੇ ਆਪੋਜੀਸ਼ਨ 'ਚ ਬੈਠੇ ਆ, ਉਹ ਬਹੁਤ ਜ਼ਿਆਦਾ ਇਹਦੇ ਤੇ ਸਖਤਾਈ ਕਰਨ ਨੂੰ ਫਿਰਦੇ ਆ। ਪੀਟਰ ਡਟਨ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਤੇ ਉਹਨਾਂ ਦੀ ਸਰਕਾਰ ਆਉਂਦੀ ਆ 5-4 ਮਹੀਨੇ ਨੂੰ, 5-4 ਮਹੀਨੇ ਨੂੰ ਲੱਗਦਾ ਵੀ ਉਹਨਾਂ ਨੇ ਪ੍ਰਧਾਨ ਮੰਤਰੀ ਬਣਨਾ।
ਜੀ
ਇਹ ਨਾ ਭੁਲੇਖੇ 'ਚ ਰਹੋ ਵੀ ਉਹ ਆ ਕੇ ਕੁਝ ਰਿਲੈਕਸ ਕਰਨਗੇ, ਉਹਨਾਂ ਨੇ ਇਹ ਤੋਂ ਵੱਧ ਸਖਤੀ ਕਰਨੀ। ਇਸ ਕਰਕੇ ਸਾਡਾ ਦੋਨੇ ਭਰਾਵਾਂ ਦਾ ਇਸ ਪ੍ਰੋਗਰਾਮ 'ਚ ਆ ਕੇ ਤੁਹਾਨੂੰ ਦੱਸਣ ਦਾ ਸਿਰਫ ਤੇ ਸਿਰਫ ਇੱਕੋ ਟੀਚਾ ਹੁੰਦਾ ਵੀ ਤੁਸੀਂ ਗਲਤ ਕੰਮ ਕਰਨ ਤੋਂ ਪਹਿਲਾਂ ਕਿਸੇ ਚੰਗੇ ਇਨਸਾਨ ਦੀ, ਜਿਹੜਾ ਤੁਹਾਡਾ ਮੈਂਟੋਰ, ਜਿਹਨੂੰ ਤੁਸੀਂ ਆਪਣੇ ਭਵਿੱਖ ਦੀ ਸਲਾਹ ਲੈਂਦੇ ਜਿਹਦੇ ਤੋਂ, ਉਹਦੇ ਨਾਲ ਡਿਸਕਸ਼ਨ ਜ਼ਰੂਰ ਕਰ ਲਿਆ ਕਰੋ।
ਜੀ
ਜੇ ਤੁਹਾਡੇ ਉਹ ਕਿਸੇ ਔਖੇ ਰਾਹ ਤੇ ਤੁਹਾਨੂੰ ਚੱਲਣ ਲਈ ਕਹਿੰਦਾ ਵੀ ਆਹ ਰਾਹ ਤੇਰੇ ਲਈ ਠੀਕ ਆ, ਜੋ ਔਖਾ ਉਹਨੂੰ ਹੀ ਆਪਟ ਕਰਿਆ ਕਰੋ। ਸੌਖੇ ਤਰੀਕਿਆਂ ਨਾਲ ਕੁਆਲੀਫਿਕੇਸ਼ਨਾਂ ਖਰੀਦਣੀਆਂ ਬੰਦ ਕਰ ਦਿਓ। ਬਹੁਤ ਸਾਰੇ ਐਜੂਕੇਸ਼ਨ ਏਜੰਟ ਜਾਂ ਕਹਿ ਲਓ ਸਾਡੀ ਇੰਡਸਟਰੀ ਦੇ ਕੁਝ ਬੰਦੇ ਇਦਾਂ ਦੇ ਹੈਗੇ ਨੇ ਜਿਹੜੇ ਮਾਈਗ੍ਰੇਸ਼ਨ ਏਜੰਟ, ਉਹਨਾਂ ਨੇ ਕੁਆਲੀਫਿਕੇਸ਼ਨਾਂ ਵੇਚੀਆਂ ਨੇ ਫਾਸਟ ਟਰੈਕ ਦਾ ਠੱਪਾ ਲਾ ਕੇ। ਠੀਕ ਹੈ, Advance diploma building and construction ਬੜੇ ਬੁਰੇ ਤਰੀਕੇ ਨਾਲ ਪਿਛਲੇ 2 ਸਾਲਾਂ ਦੇ ਵਿੱਚ ਅਬਿਊਜ਼ ਹੋਇਆ।
ਜੀ
ਇੰਜੀਨੀਅਰ australia ਨੇ ਉਹਦੀ ਸਕਿੱਲ ਅਸੈਸਮੈਂਟ ਦਾ ਤਰੀਕਾ ਬਦਲਤਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਮੀਗ੍ਰੇਸ਼ਨ ਇਹ ਵੀ ਕਹਿ ਸਕਦੀ ਹੈ ਵੀ ਤੁਸੀਂ ਜਿਹੜੀ ਕੁਆਲੀਫਿਕੇਸ਼ਨ ਆ, ਤੁਸੀਂ ਵੀਜ਼ਾ ਐਪਲੀਕੇਸ਼ਨ ਲਾਈ ਹੋਵੇ, ਤੁਹਾਨੂੰ ਇਹ ਵੀ ਕਹਿ ਸਕਦੇ ਆ ਤੁਸੀਂ ਗਲਤ ਢੰਗ ਦੇ ਨਾਲ ਇਹ ਜਿਹੜੀ ਕੁਆਲੀਫਿਕੇਸ਼ਨ ਆ ਉਹ ਲਈ ਆ, ਇਸ ਕਰਕੇ ਤੁਹਾਡੇ ਤੇ ਐਕਸ਼ਨ ਹੋਊਗਾ। ਜਦੋਂ ਕੋਈ ਉੱਦਾਂ ਦਾ ਐਕਸ਼ਨ ਹੁੰਦਾ, 3 ਸਾਲ ਦਾ ਬੈਨ ਲੱਗ ਜਾਂਦਾ। ਫਿਰ ਤੁਸੀਂ ਕੋਈ ਨਵਾਂ ਵੀਜ਼ਾ ਪਾਉਣ ਵੇਲੇ ਲਿਮਟਿਡ ਹੋ ਜਾਂਦੀ ਹੈ ਤੁਹਾਡੀ, ਇੰਨੇ ਪੈਸੇ ਖਰਚੇ ਹੁੰਦੇ ਨੇ, ਤੁਹਾਡੀ ਸਟ੍ਰੈਸ ਵੱਧਦੀ ਹੈ, ਤੁਹਾਡੇ ਘਰਦਿਆਂ ਦੀ ਸਟ੍ਰੈਸ ਵੱਧਦੀ ਹੈ।
ਜੀ
ਇਸ ਕਰਕੇ ਇੱਕੋ ਇੱਕ ਮੰਤਵ ਆ ਸਾਡਾ ਇੱਥੇ ਵੀ ਤੁਸੀਂ ਗਲਤ ਕੰਮ ਤੋਂ ਬਚੇ ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ।
ਜੀ।
ਜਦੋਂ ਪਰੇਸ਼ਾਨੀ ਦੇ ਵਿੱਚ ਆ ਕੇ ਤੁਸੀਂ ਸਾਨੂੰ ਕੰਟੈਕਟ ਕਰਦੇ ਹੋ, ਅਸੀਂ ਵੀ ਬੜੇ ਜਜ਼ਬਾਤੀ ਹਾਂ, ਸਾਨੂੰ ਦੁੱਖ ਲੱਗਦਾ। ਹਾਂਜੀ ਬਾਠ ਸਾਹਿਬ।
ਨਵਜੋਤ ਭਾਜੀ, ਇੱਕ ਵੀਜ਼ਾ ਜਿਹਦੇ ਵਿੱਚ ਥੋੜੀ ਜੀ ਰਾਹਤ ਦੀ ਖਬਰ ਹੈ, ਵੋਕੇਸ਼ਨਲ ਸੈਕਟਰ ਵਾਲੇ ਪਾਸੇ ਨੂੰ ਆਪਾਂ ਉਧਰਲੇ ਪਾਸੇ ਜਾਣਾ, ਪਰ ਮੈਂ ਇਹਦੇ ਤੋਂ ਪਹਿਲਾਂ ਇੱਕ ਸਵਾਲ ਹੋਰ ਕਰਨਾ। 4-5 ਮੁਲਕ ਨੇ ਜਿਹੜੇ ਇੱਕ ਦੂਸਰੇ ਦੇ ਨਾਲ ਸੰਬੰਧਿਤ ਬਹੁਤ ਨੇ, Canada, America, Australia, New Zealand, England, ਇੱਕ ਦੂਸਰੇ ਨੂੰ ਪ੍ਰਭਾਵਿਤ ਕਰਦੇ ਆ ਬਹੁਤ ਸਾਰੀਆਂ ਨੀਤੀਆਂ ਦੇ ਮਾਮਲੇ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ
ਜਦੋਂ ਦੇ ਡੋਨਲਡ ਟਰੰਪ ਸਾਹਿਬ ਅਮਰੀਕਾ ਦੇ ਰਾਸ਼ਟਰਪਤੀ ਬਣੇ ਆ, ਉਹਨਾਂ ਨੇ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕੀਤਾ। canada ਦੇ ਵਿੱਚ ਗੱਲ ਚੱਲ ਰਹੀ ਹੈ, ਇੱਥੇ ਤਾਂ ਪ੍ਰਧਾਨ ਮੰਤਰੀ ਦੀ ਦੌੜ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਜੀ ਅਸੀਂ canada ਦੇ ਵਿੱਚੋਂ ਵੀ ਬੰਦੇ ਕੱਢਾਂਗੇ।
ਹਾਂਜੀ
england ਨੇ ਪ੍ਰਕਿਰਿਆ ਤੇਜ਼ ਕਰ ਦਿੱਤੀ, ਪਹਿਲੀ ਵਾਰ ਉੱਥੋਂ ਦੀ ਹੋਮ ਮਿਨਿਸਟਰੀ ਨੇ ਵੀਡੀਓ ਤੇ ਫੋਟੋ ਜਾਰੀ ਕੀਤੀਆਂ, ਅਸੀਂ ਬੰਦੇ ਡਿਪੋਰਟ ਕਰ ਰਹੇ ਹਾਂ।
ਹਾਂਜੀ ਹਾਂਜੀ।
australia ਦੇ ਵਿੱਚ ਕਿਉਂਕਿ ਚੋਣਾਂ ਸਿਰ ਤੇ ਨੇ, ਟਰੰਪ ਸਾਹਿਬ ਦੁਆਰਾ ਡਿਪੋਰਟ ਕਰਨ ਦੀ ਪ੍ਰਕਿਰਿਆ ਤੇਜ਼ ਕੀਤੇ ਜਾਣ ਦੀ ਚਰਚਾ ਚੁਰਚਾ ਤਾਂ ਨਹੀਂ ਚੱਲਦੀ ਇੱਥੇ ਬਹੁਤੀ?
ਵਨ ਨੇਸ਼ਨ ਪਾਰਟੀ ਦੇ ਇੱਥੇ ਹੈੱਡ ਨੇ ਜੀ ਪੌਲਿਨ ਹੈਂਸਨ ਸ਼ਾਇਦ ਉਹਨਾਂ ਦਾ ਨਾਮ ਆ।
ਜੀ
ਉਹਨਾਂ ਨੇ ਆਫੀਸ਼ੀਅਲ ਮੀਡੀਆ ਰਿਲੀਜ਼ ਕੀਤਾ ਵੀ ਜੇ ਸਾਡੀ ਸਰਕਾਰ ਦੀ ਆਉਣੀ ਤਾਂ ਉਹਨਾਂ ਦੀ ਨਹੀਂ ਹੈਗੀ। ਖੈਰ, 75,000 ਜਿਹੜੇ ਇਲੀਗਲ ਲੋਕ ਇੱਥੇ ਰਹਿ ਰਹੇ ਉਹਨਾਂ ਨੂੰ ਅਸੀਂ ਡਿਪੋਰਟ ਕਰਾਂਗੇ।
ਜੀ
ਇਹ ਚਰਚਾ ਚੱਲਦੀ ਹੈ, ਬਿਲਕੁਲ ਚੱਲਦੀ ਹੈ, ਪਰ australia ਦੀ ਪਾਪੂਲੇਸ਼ਨ ਅਮਰੀਕਾ ਦੇ ਮੁਤਾਬਕ ਬਹੁਤ ਥੋੜੀ ਹੈ।
ਇਸ ਕਰਕੇ ਉਸ ਤਾਦਾਦ ਦੇ ਵਿੱਚ ਇੱਥੇ ਅਨਲੌਫੁਲ ਸਿਟੀਜ਼ਨ ਨੇ ਜਿਹੜੇ ਉਹ ਨਹੀਂ ਰਹਿ ਰਹੇ ਹੈਗੇ ਨੇ, ਉਹ ਉਹੀ ਨੇ ਜਿਹੜੇ ਇੱਥੇ ਆਉਂਦੇ ਆ, ਉਹਨਾਂ ਦਾ ਵੀਜ਼ਾ ਮੁੱਕ ਜਾਂਦਾ, ਮੁੜ ਕੇ ਉਹ ਅਨਲੌਫੁਲ ਹੋ ਜਾਂਦੇ।
ਜੀ
ਪਰ ਹਾਂਜੀ, ਜਦੋਂ ਕੋਈ ਆਪੋਜੀਸ਼ਨ ਪਾਰਟੀ ਵਾਲਾ ਜਿਹੜਾ ਪਾਰਲੀਮੈਂਟ ਦੇ ਦੂਜੇ ਪਾਸੇ ਬੈਂਚਾਂ ਤੇ ਬੈਠਾ ਇਦਾਂ ਦੀ ਗੱਲ ਮੀਡੀਆ ਰਿਲੀਜ਼ ਦੇ ਕੇ ਕਰਦਾ ਤੇ ਵੱਡੇ ਵੱਡੇ ਚੈਨਲ ਉਹਨਾਂ ਦੀ ਇੰਟਰਵਿਊ ਕਰਦੇ ਆ, ਫਿਰ ਜਿਹੜੀ ਸਰਕਾਰ ਜਿਸ ਪਾਰਟੀ ਦੀ ਹੁੰਦੀ ਆ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਆ ਉਹਦੇ ਤੇ ਐਕਸ਼ਨ ਲੈਣਾ, ਨਹੀਂ ਲੋਕ ਉਹਨਾਂ ਨੂੰ ਕੁਐਸਚਨ ਕਰਦੇ ਆ। ਬਾਈਡਨ ਸਾਹਿਬ ਨੇ ਵੀ ਬਹੁਤ ਸਾਰੇ ਇਲੀਗਲ ਜਿਹੜੇ ਲੋਕ ਉੱਥੇ ਮੈਕਸੀਕੋ ਬਾਰਡਰ ਤੇ ਆਉਂਦੇ ਸੀ, ਸਖਤੀ ਕੀਤੀ ਸੀ, ਪਰ ਉਹ ਮੀਡੀਆ ਚਰਚਾ ਘੱਟ ਬਣੀ।
ਜੀ
ਪਰ ਟਰੰਪ ਸਾਹਿਬ ਨੇ ਆ ਕੇ ਇਹ ਚੀਜ਼ ਚਰਚਾ ਚਲਾਈ ਨਾ, ਚਰਚਾ ਚਲਾਈ ਤਾਂ ਪੂਰੀ ਦੁਨੀਆ ਦੇ ਵਿੱਚ ਉਹ ਚਰਚਾ ਚੱਲਣ ਲੱਗੀ।
ਹੂੰ
australia ਦੇ ਵਿੱਚ ਵੀ WhatsApp ਚਰਚਾ ਚੱਲਣੀ ਸ਼ੁਰੂ ਹੋ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਖਤੀ ਹੋਊਗੀ। ਪ੍ਰੋਟੈਕਸ਼ਨ ਵੀਜ਼ਾ ਜਿਹੜੇ ਲੋਕ ਇੱਥੇ ਆ ਕੇ ਪਾਉਂਦੇ ਸੀ ਵਿਜ਼ਟਰ ਵੀਜ਼ੇ ਤੋਂ ਬਾਅਦ, ਉਹਨਾਂ ਦੀ ਆਲਰੇਡੀ ਫਾਈਲਾਂ ਦਾ ਨਿਬੇੜਾ ਛੇਤੀ ਛੇਤੀ ਹੋਣ ਲੱਗ ਗਿਆ। ਤੇ ਇਹ ਚੀਜ਼ ਬਿਲਕੁਲ ਜੇ ਉਹ ਦੂਜੇ ਮੁਲਕਾਂ 'ਚ ਹੋ ਰਹੀ ਹੈ ਤਾਂ ਸਾਡੇ ਵੀ ਇਸ ਚੀਜ਼ ਦੀ ਚਰਚਾ ਚੱਲਣੀ ਸ਼ੁਰੂ ਹੋ ਗਈ।
ਜੀ। ਹੁਣ ਸਖਤੀ ਵਾਲੀਆਂ ਗੱਲਾਂ ਬਾਤਾਂ ਤਾਂ ਆਪਾਂ ਬਹੁਤ ਸਾਰੀਆਂ ਕਰ ਲਈਆਂ, ਵੋਕੇਸ਼ਨਲ ਵੀਜ਼ੇ ਵਾਲੇ ਪੱਖ ਤੋਂ ਜੇ ਕੋਈ ਰਾਹਤ ਦੀ ਖਬਰ ਹੈ ਤਾਂ ਉਧਰਲੇ ਪਾਸੇ ਵੀ ਚਰਚਾ ਛੇੜ ਦਿਓ।
ਵੀਜ਼ੇ ਵਾਲੇ ਪੱਖ ਤੋਂ ਨਹੀਂ ਹੈਗੀ ਜੀ, ਇੱਕ ਉਹ ਵੋਕੇਸ਼ਨਲ ਸੈਕਟਰ ਦੇ ਨਾਲ ਨਹੀਂ ਉਹਦਾ ਕੋਈ ਲੈਣਾ ਦੇਣਾ।
ਜੀ
ਇੱਕ ਨੈਸ਼ਨਲ ਸਟੂਡੈਂਟ ਅੰਬਡਸਮੈਨ ਦੀ ਹੋਂਦ ਹੋਈ ਹੈ, ਉਹ ਡੋਮੈਸਟਿਕ ਲਈ ਵੀ, ਇੰਟਰਨੈਸ਼ਨਲ ਸਟੂਡੈਂਟ ਲਈ ਵੀ।
ਜੀ
ਜਿਹੜੀਆਂ ਸਟੂਡੈਂਟਸ ਦੀਆਂ ਪ੍ਰੋਬਲਮਸ ਨੇ, ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ ਕੰਮ ਤੇ, ਯੂਨੀਵਰਸਿਟੀ ਦੇ ਵਿੱਚ, ਸੁਸਾਇਟੀ ਦੇ ਵਿੱਚ, ਤਾਂ ਤੁਸੀਂ ਨੈਸ਼ਨਲ ਸਟੂਡੈਂਟ ਅੰਬਡਸਮੈਨ ਹੈ ਜਿਹੜਾ, ਉਹਦਾ ਦਰਵਾਜ਼ਾ ਖੜਕਾ ਸਕਦੇ ਹੋ। ਤੁਹਾਡੀ 1 to 1 ਕਿਸੇ ਬੰਦੇ ਨਾਲ ਗੱਲ ਹੋਊਗੀ, ਉਹ ਤੁਹਾਡੀ ਹੈਲਪ ਕਰ ਸਕਦੇ ਆ। ਉਹ ਹੋਂਦ ਵਿੱਚ ਆ ਗਿਆ, ਪਰ ਅਜੇ ਫਿਲਹਾਲ ਉਹ ਯੂਨੀਵਰਸਿਟੀ ਸੈਕਟਰ ਦੇ ਸਟੂਡੈਂਟਸ ਦੀ ਹੈਲਪ ਕਰਿਆ ਕਰਨਗੇ। ਜਿਹੜੀ ਦੂਜੀ ਚੀਜ਼ ਪੀਟਰ ਡਟਨ ਨੇ, ਜਿਹੜੇ ਆਪੋਜੀਸ਼ਨ ਦੇ ਵਿੱਚ ਇਸ ਵੇਲੇ ਲੀਡਰ ਆ ਲਿਬਰਲ ਪਾਰਟੀ ਦੇ, ਉਹਨਾਂ ਨੇ ਇਹ ਕਿਹਾ ਵੀ 2012 ਦੇ ਵਿੱਚ ਨਾ ਇੱਕ significant investor visa Labor government ਲੈ ਕੇ ਆਈ ਸੀ, ਜਿਨ੍ਹਾਂ ਦੀ ਕਰੰਟ ਗਵਰਨਮੈਂਟ।
ਜੀ।
2000 ਸਿਗਨੀਫੀਕੈਂਟ ਇਨਵੈਸਟਰ ਵੀਜ਼ਾ ਦਾ ਮਤਲਬ ਇਹ ਆ ਵੀ ਜਿਨ੍ਹਾਂ ਨੇ 5 ਮਿਲੀਅਨ ਡਾਲਰ ਤੋਂ ਉੱਪਰ ਦੀ ਇਨਵੈਸਟਮੈਂਟ ਕਰਨੀ, ਉਹਨਾਂ ਨੂੰ ਫਾਸਟ ਟਰੈਕ ਪਰਮਨੈਂਟ ਰੈਜ਼ੀਡੈਂਸੀ ਮਿਲਦੀ ਸੀ। 2023 ਦੇ ਵਿੱਚ ਉਹ ਵੀਜ਼ਾ ਉਸੇ ਪਾਰਟੀ ਦੀ ਸਰਕਾਰ, ਜਿਹੜੀ ਕਿ ਕਰੰਟ ਗਵਰਨਮੈਂਟ ਆ ਲੇਬਰ, ਉਹਨਾਂ ਨੇ ਬੰਦ ਕਰਤਾ ਸੀ। ਹਾਈ ਨੈਟਵਰਥ ਵਾਲੇ ਜਿਹੜੇ ਇੰਡੀਵਿਜੂਅਲ ਸੀ, ਉਹ ਇਸ ਵੀਜ਼ੇ ਦੇ ਤਹਿਤ ਆਉਂਦੇ ਸੀ। ਬਹੁਤ ਸਾਰੀਆਂ ਯੂਰਪੀਅਨ ਯੂਨੀਅਨ ਦੀਆਂ ਕੰਟਰੀ ਸੀਗੀਆਂ ਜਿਨ੍ਹਾਂ ਨੇ ਵੀਜ਼ੇ ਨੂੰ ਬੰਦ ਕੀਤਾ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਇਹਦੇ ਵਿੱਚ ਮਨੀ ਲਾਂਡਰਿੰਗ ਹੁੰਦੀ ਆ, ਹੋਰ ਇਹਦੇ ਵਿੱਚ ਇਸ਼ੂਜ਼ ਹੈਗੇ ਨੇ, ਲੋਕ ਆਪਣਾ 2 ਨੰਬਰ ਦਾ ਪੈਸਾ ਇੱਥੇ ਇਨਵੈਸਟ ਕਰਕੇ ਪੱਕੇ ਹੋ ਕੇ ਇੱਥੇ ਬੈਠ ਜਾਂਦੇ, ਇਸ ਕਰਕੇ ਵੀਜ਼ਾ ਬੰਦ ਕੀਤਾ ਸੀ। ਪਰ ਪੀਟਰ ਡਟਨ ਸਾਹਿਬ ਨੇ, ਇੱਕ ਗੁਪਤ ਮੀਟਿੰਗ ਹੁੰਦੀ ਹੈ, ਗੁਪਤ ਮੀਟਿੰਗ ਕਿੰਨਾਂ ਦੇ ਘਰੇ ਹੁੰਦੀ ਹੈ? ਬਹੁਤ ਅਮੀਰ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਨੇ, ਸ਼ਾਇਦ ਉਹ ਚਾਈਨੀਜ਼ ਬੈਕਗ੍ਰਾਉਂਡ ਦੇ ਨੇ, ਉਹਨਾਂ ਦੇ ਘਰੇ ਬੈਠ ਕੇ ਵੀਡੀਓ ਉਸ ਤੋਂ ਬਾਅਦ ਕੋਈ ਹੋਰ ਰਿਲੀਜ਼ ਕਰਦਾ, ਕਹਿੰਦੇ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਸਿਗਨੀਫੀਕੈਂਟ ਇਨਵੈਸਟਰ ਵੀਜ਼ਾ ਅਸੀਂ ਦੁਬਾਰਾ ਲੈ ਕੇ ਆਵਾਂਗੇ।
ਹੁਣ ਉਹ ਬਹੁਤ ਹਾਈ ਲੈਵਲ ਦਾ ਕੋਈ ਡਿਨਰ ਹੋਇਆ ਇੱਥੇ, ਤੇ ਹੋਇਆ ਵੀ ਕਿਹਨਾਂ ਦੇ ਆ? ਜਿਹੜੇ ਇੱਕ ਮਾਈਗ੍ਰੇਸ਼ਨ ਦਾ ਕੰਮ ਕਰਦੇ ਆ। ਉੱਥੇ ਉਹ ਚੀਜ਼ਾਂ ਡਿਸਕਸ ਹੋ ਰਹੀਆਂ ਨੇ। ਬਿਹਾਈਂਡ ਡੋਰਸ ਕੁਝ ਹੋਰ ਗੱਲਾਂ ਬਾਤਾਂ ਕਰ ਰਹੇ ਨੇ ਪੀਟਰ ਡਟਨ ਸਾਹਿਬ, ਪਬਲਿਕ ਦੇ ਵਿੱਚ ਆ ਕੇ ਕੋਈ ਹੋਰ ਗੱਲਬਾਤ ਹੁੰਦੀ ਆ। ਇਸ ਚੀਜ਼ ਦਾ ਵੀ ਮੀਡੀਆ ਦੇ ਵਿੱਚ ਬੜੇ ਵੱਡੇ ਪੱਧਰ ਤੇ ਇਹ ਖਬਰ ਆ ਜਿਹੜੀ ਚੱਲੀ ਆ। ਤੇ ਲਾਸਟ ਖਬਰ ਜਿਹੜੀ ਜਾਂਦੇ ਜਾਂਦੇ ਇੱਕ ਹੋਰ ਦੱਸ ਦਈਏ, 2023-24 ਦੇ ਵਿੱਚ ਇੱਥੇ ਬੜਾ ਰੌਲਾ ਪਿਆ ਹੋਇਆ, ਦੋਨਾਂ ਪਾਰਟੀਆਂ ਨੇ ਰੌਲਾ ਪਾਇਆ ਹੋਇਆ, ਆਪੋਜੀਸ਼ਨ ਨੇ ਖਾਸ ਕਰਕੇ ਪਾਇਆ ਹੋਇਆ ਵੀ ਜਿਹੜੀ ਮਾਈਗ੍ਰੇਸ਼ਨ ਆ ਉਹਦੇ ਕਰਕੇ ਹਾਊਸਿੰਗ ਕ੍ਰਾਈਸਿਸ ਆ ਤੇ ਸਟੂਡੈਂਟਸ ਨੂੰ ਬਲੀ ਦਾ ਬੱਕਰਾ ਬਣਾਇਆ ਜਾਂਦਾ ਉਹਦੇ ਵਿੱਚ।
ਜੀ। ਜੀ।
1,78,000, ਸੌਰੀ 17,86,000 ਦੇ ਕਰੀਬ ਨਿਊਜ਼ੀਲੈਂਡ ਸਿਟੀਜ਼ਨ ਨੂੰ ਸਪੈਸ਼ਲ ਕੈਟਾਗਰੀ ਜਿਹੜਾ 444 ਵੀਜ਼ਾ ਮਿਲਦਾ 2023-24 ਚ ਮਿਲਿਆ। ਤੇ ਸਟੂਡੈਂਟ ਵੀਜ਼ਾ ਕਿੰਨੇ ਇਸ਼ੂ ਹੋਏ ਨੇ? 3,76,000 ਦੇ ਕਰੀਬ ਕਰੀਬ।
ਕੀ ਬਾਤ।
ਤੇ ਜਿਹੜੇ ਵਰਕਿੰਗ ਐਂਡ ਹੌਲੀਡੇ ਵੀਜ਼ਾ ਤੇ ਆਏ ਨੇ ਉਹ 2 ਲੱਖ ਨੇ। ਮਤਲਬ ਕਿ ਲਗਭਗ 2 ਮਿਲੀਅਨ ਲੋਕ ਕਿਸੇ ਹੋਰ ਵੀਜ਼ਿਆਂ ਤੇ ਇੱਥੇ ਇੱਕ ਵਾਰੀ ਆ ਕੇ ਜਾ ਚੁੱਕੇ ਨੇ ਤੇ ਸਟੂਡੈਂਟ ਦੀ ਗਿਣਤੀ ਜਿਨ੍ਹਾਂ ਦੇ ਵੀਜ਼ੇ ਗ੍ਰਾਂਟ ਹੋਏ ਨੇ ਉਹਦਾ ਪੰਜਵਾਂ ਹਿੱਸਾ ਵੀ ਨਹੀਂ ਹੈਗੀ।
ਹੂੰ
ਇਸ ਕਰਕੇ ਸਰਕਾਰ ਜਿਹੜਾ ਹਾਊਸਿੰਗ ਕ੍ਰਾਈਸਿਸ ਦੀ ਗੱਲ ਕਰਦੀ ਆ, ਉਹ ਹਾਊਸਿੰਗ ਕ੍ਰਾਈਸਿਸ ਹੋਣ ਦਾ ਕਾਰਨ ਜਿਹੜੇ ਨਿਊਜ਼ੀਲੈਂਡ ਸਿਟੀਜ਼ਨ ਇੱਥੇ ਆਉਂਦੇ ਆ, ਵਰਕਿੰਗ ਹੌਲੀਡੇ ਵੀਜ਼ਾ ਤੇ ਆਉਂਦੇ ਆ, ਉਹਨਾਂ ਨਾਲ ਵੀ ਰਿਲੇਟ ਕਰਨਾ ਚਾਹੀਦਾ। ਪਰ ਜਿਹੜੇ ਵੱਡੀ ਮਾਤਰਾ 'ਚ ਲੋਕ ਆ ਰਹੇ ਆ ਉਹਨਾਂ ਦੀ ਗੱਲ ਨਹੀਂ ਹੋ ਰਹੀ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪੋਲੀਟੀਕਲੀ ਮੋਟੀਵੇਟਡ ਨੇ, ਪਰ ਜਿਹੜੀ ਆ ਕੁਆਲੀਫਿਕੇਸ਼ਨ ਦੀ ਗੱਲ ਆ, ਕੰਪਲਾਇੰਸ ਸੈਕਟਰ ਦੀ ਗੱਲ ਆ, ਇਹ ਇਦੋਂ ਸਖਤੀ ਵਧਣੀ ਆ, ਇਹ ਘਟਣੀ ਨਹੀਂ ਹੈਗੀ। ਸਰਕਾਰ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਇੱਥੇ ਆ ਕੇ ਪ੍ਰੋਗਰਾਮ ਕਰਨ ਦਾ ਇਹੀ ਉਦੇਸ਼ ਆ ਵੀ ਤੁਸੀਂ ਗਲਤ ਕੰਮ ਕਰਨ ਤੋਂ ਪਹਿਲਾਂ 1000 ਵਾਰ ਸੋਚੋ।
ਜੀ
ਲਾਸਟ ਚੀਜ਼ ਬਾਠ ਸਾਹਿਬ, ਮੈਂ ਹੁਣ Punjab ਆਇਆ ਹੋਇਆ ਕੁਝ ਦਿਨਾਂ ਲਈ, ਮੇਰੇ 2-3 ਚੱਕਰ ਆਪਣੇ ਲੱਗ ਜਾਂਦੇ ਆ, ਆਪਾਂ ਇਕੱਠੇ ਵੀ ਇੱਥੇ ਟਰੈਵਲ ਕਰਦੇ ਆ ਦੋਨੋਂ ਜਾਣੇ Punjab.
ਹੂੰ ਜੀ।
10 ਕੁ ਵਾਰੀ ਨਾ ਮੈਨੂੰ ਕਿਸੇ ਦੇ ਥਰੂ ਸਵੇਰੇ ਜਦੋਂ ਉੱਠਦੇ ਆ ਨਾ ਤਾਂ ਮਾਤਾ ਜੀ ਹਰ ਰੋਜ਼ ਕੋਈ ਨਾ ਕੋਈ ਘਰੇ ਆ ਕੇ ਬਹਿੰਦਾ ਸਾਡੇ ਕੋਲੇ। 10 ਜਾਣਿਆਂ ਨੇ ਮੈਨੂੰ ਇੱਕੋ ਹੀ ਸਵਾਲ ਪੁੱਛਿਆ ਆ ਕੇ, ਨਾਲ ਮੇਰੇ ਕੋਈ ਸੱਜਣ ਜਿਹੜੇ ਕਲੋਜ਼ ਨੇ ਉਹਨਾਂ ਨੂੰ ਲੈ ਕੇ ਆਏ ਨੇ, 10 ਅਲੱਗ-ਅਲੱਗ ਬੰਦਿਆਂ ਦੀ ਗੱਲ ਕਰ ਰਹੇ ਆ।
ਜੀ।
ਕਹਿੰਦੇ ਜੇ australia ਦਾ ਵਰਕ ਪਰਮਿਟ ਖੁੱਲਿਆ ਹੋਇਆ, ਵਰਕ ਵੀਜ਼ਾ ਖੁੱਲਿਆ ਹੋਇਆ, ਉਹੋ ਜਿਹੀ ਕੋਈ ਗੱਲਬਾਤ ਹੈਗੀ ਹੈ ਤਾਂ ਸਾਨੂੰ ਦੱਸੋ, ਅਸੀਂ ਲੈਣਾ ਚਾਹੁੰਦੇ। ਕੁਆਲੀਫਿਕੇਸ਼ਨ ਉਹਨਾਂ ਕੋਲ ਕੋਈ ਨਹੀਂ ਹੁੰਦੀ। ਇਹਦਾ ਮਤਲਬ Punjab ਦੇ ਵਿੱਚ ਬੜੇ ਵੱਡੇ ਪੱਧਰ ਤੇ ਪ੍ਰਚਾਰਿਆ ਜਾ ਰਿਹਾ ਵੀ australia ਦਾ ਵਰਕ ਵੀਜ਼ਾ ਖੁੱਲ ਚੁੱਕਿਆ। ਮੈਂ ਤਾਂ ਹੁਣ ਸ਼ਹਿਰ ਘੱਟ ਜਾਂਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਪਿੰਡ 'ਚ ਰਹਾਂ, ਪਰ ਇਹਨਾਂ ਚੀਜ਼ਾਂ ਤੋਂ ਬਚੋ।
ਹੂੰ
ਜੇ ਤੁਹਾਡੇ ਕੋਲੇ australia ਦੇ ਕਿਸੇ ਪ੍ਰੋਪਰ ਕੰਪਨੀ ਦੀ ਜੌਬ ਆਫਰ ਨਹੀਂ ਹੈਗੀ ਤੇ ਤੁਹਾਡੇ ਕੋਲੇ ਪੁਰਾਣਾ ਐਕਸਪੀਰੀਅੰਸ ਨਹੀਂ ਹੈਗਾ ਚੰਗੀ ਕਿਸੇ ਆਕੂਪੇਸ਼ਨ ਦੇ ਵਿੱਚ, ਕਿਸੇ ਵਰਕ ਵੀਜ਼ੇ ਦੇ ਚੱਕਰ 'ਚ ਪੈਸੇ ਨਾ ਦੇ ਦਿਓ।
ਜੀ,
ਮੇਰੇ ਆਪਣੇ ਪਿੰਡ ਦੇ ਦੋ ਸੱਜਣਾਂ ਨੇ 10 ਲੱਖ ਰੁਪਏ ਡੁਬੋਤਾ।
ਮੈਨੂੰ ਬਾਅਦ 'ਚ ਪਤਾ ਲੱਗਿਆ।
ਹੂੰ ਹੂੰ
ਇਸ ਕਰਕੇ ਬਾਹਲੇ ਲੋਕਾਂ ਨੂੰ ਇਹ ਲੱਗੀ ਜਾਂਦਾ ਬਾਠ ਸਾਹਿਬ ਵੀ ਅਸੀਂ ਬਾਹਰ ਰਹਿੰਦੇ ਆ ਜਾਂ ਕੁਝ ਵੀ ਹੁੰਦਾ, ਤੁਹਾਡੇ ਵੀ ਗੇੜੇ ਲੱਗਦੇ ਰਹਿੰਦੇ, ਸਾਲ 'ਚ ਦੋ ਤਿੰਨ ਗੇੜੇ ਮੇਰੇ ਵੀ ਲੱਗਦੇ ਆ। ਮੈਨੂੰ ਅਜੇ ਵੀ Punjab ਦੇ ਵਿੱਚ ਕੋਈ ਐਡਾ ਬਹੁਤ ਸਾਰਾ ਗਲਤ ਚੀਜ਼ਾਂ ਨਹੀਂ ਦਿਖੀਆਂ। ਪਿੰਡਾਂ ਦੇ ਵਿੱਚ ਮਾਹੌਲ ਅਜੇ ਵੀ ਉਨਾ ਹੀ ਵਧੀਆ। ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਜਾ ਕੇ ਲੱਗਦਾ, ਲੁਧਿਆਣੇ, ਅੰਮ੍ਰਿਤਸਰ ਜਾਂ ਜਲੰਧਰ ਜਾਂ ਚੰਡੀਗੜ੍ਹ ਵੀ ਇਵਨ ਵੀ ਪੋਲੂਸ਼ਨ ਆ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ। ਉਹ ਪੋਲੂਸ਼ਨ ਕਿਸੇ ਹੋਰ ਨੇ ਤਾਂ ਕ੍ਰੀਏਟ ਕੀਤਾ ਨਹੀਂ ਹੈਗਾ, ਖਾਣੇ ਦੇ ਵਿੱਚ ਜਾਂ ਪਾਣੀ ਦੇ ਵਿੱਚ, ਉਹ ਆਪਾਂ ਕ੍ਰੀਏਟ ਕੀਤਾ। ਜ਼ਿਆਦਾਤਰ ਕਸੂਰ ਸਾਡੇ ਨੇ, ਸਰਕਾਰਾਂ ਦੀ ਤਾਂ ਬਾਅਦ ਦੀ ਗੱਲ ਆ, ਪਰ ਸਰਕਾਰ ਨੂੰ ਦੋਸ਼ ਦਿੰਦੇ।
ਜੀ
ਹੁਣ ਮੈਂ ਪਿੰਡ ਰਹਿਣਾ, ਇੱਥੋਂ ਪਿੰਡ ਬੈਠੇ ਪ੍ਰੋਗਰਾਮ ਕਰ ਰਹੇ ਹਾਂ, ਮੈਨੂੰ ਨਹੀਂ ਕਦੇ ਲੱਗਿਆ ਜੀ ਇੱਥੇ ਆ ਕੇ ਕੋਈ ਪ੍ਰੋਬਲਮ ਆ। ਇੱਥੇ ਬੱਚੇ ਵੀ ਮੇਰੇ ਨਾਲ ਆਏ ਹੋਏ ਨੇ, ਕੋਈ ਪ੍ਰੋਬਲਮ ਐਡੀ ਵੱਡੀ ਨਹੀਂ ਹੈਗੀ। ਇਹ ਮੈਂ ਤਾਂ ਕਹਿ ਰਿਹਾ, ਜੇ ਡਿਵੈਲਪ ਕੰਟਰੀਆਂ ਦੀਆਂ ਆਪਣੀਆਂ ਪ੍ਰੋਬਲਮਾਂ ਵੱਡੀਆਂ ਹੋ ਗਈਆਂ, ਉਹਨਾਂ ਨੇ ਪਹਿਲਾਂ ਆਪਣੇ ਘਰੇ ਸਫਾਈ ਕਰਨੀ ਆ, ਤੁਹਾਨੂੰ ਉੱਥੇ ਪਹੁੰਚਣ ਤੇ ਸਖਤਾਈ ਹੋਣੀ ਹੋਣੀ। ਜੇ ਸਖਤਾਈ ਹੁੰਦੀ ਆ, ਜੇ ਤੁਸੀਂ ਬਾਹਰ ਨਹੀਂ ਜਾ ਸਕਦੇ, ਬਾਹਰ ਤਾਂ ਹੁਣ ਰਾਹ ਜੇ ਕਿਸੇ ਦਾ ਬੰਦ ਹੋ ਜਾਂਦਾ, ਉਹ ਸਿੱਧੇ ਤਰੀਕੇ ਨਾਲ ਬਾਹਰ ਨਹੀਂ ਜਾ ਸਕਦਾ। ਡੌਂਕੀ ਡੂੰਕੀ ਵਾਲੇ ਵੀ 42 42 43 ਲੱਖ ਦਿੰਦੇ ਸੀ, ਹੁਣ ਉਹਨਾਂ ਤੇ ਚਲੋ ਇੱਕ ਜਹਾਜ਼ ਜਦੋਂ ਉੱਥੇ ਉਤਰਿਆ ਉਹ ਤੇ ਰੋਕ ਲੱਗੂਗੀ। ਗਲਤ ਤਰੀਕੇ ਨਾਲ ਕਿਸੇ ਨੂੰ ਪੈਸੇ ਦੇਣ ਤੋਂ ਗੁਰੇਜ਼ ਕਰਿਓ, ਕੋਈ ਕੰਮ Punjab 'ਚ ਕਰ ਲਓ।
ਜੀ
ਰੋਜੀ ਰੋਟੀ ਲਈ ਇੱਥੇ ਅਜੇ ਵੀ ਸਾਧਨ ਹੈਗੇ ਨੇ। ਮੈਂ ਇੱਥੇ ਰੋਜ਼ ਦੇਖਦਾ ਇੱਕ ਵੱਡੀ ਪ੍ਰੋਬਲਮ ਆ ਬਾਠ ਸਾਹਿਬ, ਥੋੜੇ ਜਿਹੇ 2-3 ਮਿੰਟ ਸ਼ਾਇਦ ਲੱਗ ਨਾ ਜਾਣ, ਖਾਸ ਕਰਕੇ ਸਾਡੀ ਜ਼ਿਮੀਂਦਾਰ ਕਮਿਊਨਿਟੀ।
ਜੀ ਜੀ
ਮੈਂ ਇੱਥੇ ਬੜੇ ਆਪਣੇ ਰਿਸ਼ਤੇਦਾਰਾਂ ਨਾਲ ਵੀ ਗੱਲ ਕੀਤੀ ਹੈ ਬਾਠ ਸਾਹਿਬ, ਉਹ ਜਿਨ੍ਹਾਂ ਕੋਲੇ ਜ਼ਮੀਨਾਂ ਘੱਟ ਨੇ ਉਹ 8000 ਰੁਪਈਏ ਤੇ ਕਿਸੇ ਹੋਰ ਦਾ ਟਰੈਕਟਰ ਤਾਂ ਚਲਾ ਲੈਣਗੇ,
ਹੂੰ
ਪਰ ਜਦੋਂ ਮੈਂ ਉਹਨਾਂ ਨੂੰ ਕਹਿਣਾ ਤੇਰੇ ਕੋਲ ਪਲੰਬਿੰਗ ਦੀ ITI ਹੈ, ਤੂੰ ਕਿਸੇ ਦੇ ਨਾਲ 3-4 ਸਾਲ ਕੰਮ ਕਰ ਲੈ, ਮੁੜ ਕੇ ਠੇਕੇਦਾਰੀ ਕਰਨ ਲੱਗ ਜੀ, ਇੱਥੇ ਤੇਰੀ ਬਾਹਰ ਹੋ ਜਾਣੀ ਹੈ, ਉਹ ਕੰਮ ਨਹੀਂ ਜੀ ਕਰਦੇ।
ਹੂੰ
ਉਹਨਾਂ ਨੂੰ ਉਹ ਕੰਮ ਛੋਟਾ ਲੱਗਦਾ। ਇਹ ਸੋਚ ਬਦਲਣੀ ਪੈਣੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੰਗ ਹੋਵਾਂਗੇ, ਤੰਗ ਹੋ ਵੀ ਰਹੇ ਹਾਂ।
ਬਿਲਕੁਲ ਠੀਕ ਜੀ।
ਠੀਕ ਹੈ, ਹਾਂਜੀ ਬਾਠ ਸਾਹਿਬ,
ਠੀਕ ਹੈ ਨਵਜੋਤ ਭਾਜੀ, ਅੱਜ ਤੁਸੀਂ ਇੰਡੀਆ ਤੋਂ, ਭਾਰਤ ਤੋਂ, Punjab ਤੋਂ, ਪਿੰਡ ਤੋਂ ਗੱਲ ਕਰ ਰਹੇ ਹੋ। ਤੁਹਾਡੀ ਯਾਤਰਾ ਠੀਕ ਰਹੇ, ਵਧੀਆ ਰਹੇ ਤੇ ਸਾਰਾ ਕੁਝ ਜਿਸ ਤਰੀਕੇ ਤੁਸੀਂ ਪਲਾਨ ਕਰਕੇ ਯੋਜਨਾ ਬਣਾ ਕੇ ਆਏ ਹੋ ਉਸੇ ਤਰੀਕੇ ਚੱਲੇ, ਅਸੀਂ ਆਸ ਤੇ ਉਮੀਦ ਕਰਦੇ ਹਾਂ ਤੇ ਬਾਕੀ ਅਗਲੇ ਹਫਤੇ ਦੁਬਾਰਾ ਫਿਰ ਮੁਲਾਕਾਤਾਂ ਹੁੰਦੀਆਂ। ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਬਾਠ ਸਾਹਿਬ।
ਸੋ ਨਵਜੋਤ ਸਿੰਘ ਕਾਲੇ ਸਾਹਿਬ ਐਤਕੀ ਮੈਲਬਨ australia ਤੋਂ ਨਹੀਂ, Punjab ਦੇ ਪਿੰਡ ਦੇ ਵਿੱਚੋਂ ਬੋਲ ਰਹੇ ਸੀ ਤੇ ਤਿੰਨ ਚਾਰ ਮੁੱਦੇ ਆਪਾਂ ਟੱਚ ਕਰ ਲੈ ਕੇ ਕਿਸ ਤਰੀਕੇ ਉਧਰ ਪ੍ਰਾਈਵੇਟ ਕਾਲਜ ਜਿਹੜੇ ਨੇ ਉਹਨਾਂ ਦੇ ਉੱਤੇ ਉਸ ਦੇਸ਼ ਦੇ ਨੈਸ਼ਨਲ ਮੀਡੀਆ ਨੇ ਸਵਾਲ ਖੜੇ ਕਰਨੇ ਸ਼ੁਰੂ ਕਰਤੇ ਆ। ਦੂਸਰਾ, ਜਿਹੜੇ ਬੱਚੇ ਵਿਦਿਆਰਥੀ ਉਧਰ ਗਏ ਹੋਏ ਨੇ, ਜ਼ਰੂਰ ਮਿਹਨਤ ਦੇ ਨਾਲ ਕੰਮ ਕਰੋ, ਕਿਉਂਕਿ ਹੁਣ ਜੇ ਇੰਟਰਨੈਟ ਤੋਂ ਬਹੁਤ ਸਾਰੀਆਂ ਚੀਜ਼ਾਂ ਕਾਪੀ ਕੀਤੀਆਂ ਜਾ ਸਕਦੀਆਂ ਤਾਂ ਉਸੇ ਇੰਟਰਨੈਟ ਦੇ ਮਾਧਿਅਮ ਦੇ ਰਾਹੀਂ ਉਹ ਚੀਜ਼ਾਂ ਫੜੀਆਂ ਵੀ ਜਾ ਸਕਦੀਆਂ, ਨੁਕਸਾਨ ਕਿਸੇ ਨੂੰ ਹੋਵੇ ਨਾ, ਅਸੀਂ ਆਸ ਤੇ ਉਮੀਦ ਕਰਦੇ ਹਾਂ। ਸੋ ਇੱਥੇ ਨਵਜੋਤ ਸਿੰਘ ਕੈਲੇ ਸਾਹਿਬ ਨੂੰ ਤੇ ਮੈਨੂੰ ਪਰਮੀਤ ਸਿੰਘ ਬਾਠ ਨੂੰ ਦਿਓ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।